ਨਿਵਰੇ ਸਗਲ ਬਿਰਾਈ। ਸਦ ਹਜੂਰ ਹਾਜ਼ਰ ਹੈ ਨਾਜ਼ਰ, ਕਤੋ ਨ ਪਇਓ ਦੁਰਾਈ। ਸੁਖ ਸੀਤਲ ਸਰਦਾ ਸਭ ਪੂਰੀ, ਹੋਏ ਸੰਤ ਸਹਾਈ। ਪਾਵਨ ਪਤ ਕੀਏ ਖਿਨ ਪੀਤਰਾ, ਮਹਿਮਾ ਕਥ ਨ ਜਾਈ। ਨਿਰਭਉ ਭਏ ਸਗਲ ਪੈ ਖੋਏ, ਗੋਬਿੰਦ ਚਰਨ ਵਟਾਈ। ਨਾਨਕ ਜਸ ਗਾਵੇ ਠਾਕੁਰ ਕਾ, ਰੈਣ ਦਿਨਸ ਲਿਵ ਲਾਇ।
ਸਾਰੰਗ ਮਹੱਲਾ ਪੰਜਵਾਂ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਮਹਾਰਾਜ ਸਾਹਿਬ ਜੀ ਜਿਗਿਆਸੂ ਗੁਰਸਿੱਖ ਗੁਰਮੁਖ ਆਪਣੇ ਵੱਲੋਂ ਬੇਨਤੀ ਕਰਦਾ ਹੈ। ਉਸ ਬੇਨਤੀ ਭਾਵ ਵਿੱਚ ਮਹਾਰਾਜ ਜੀ ਬਾਣੀ ਦਾ ਰੂਪ ਦੇ ਕੇ ਸਾਨੂੰ ਸਿੱਖਿਆ ਦਿੰਦੇ ਹੈ। ਭਾਈ ਜਿਵੇਂ ਗੁਰਸਿੱਖ ਬੇਨਤੀ ਕਰਦਾ ਹੈ, ਐਸੇ ਤੁਸੀਂ ਬੇਨਤੀ ਕਰਨਾ ਕਰੋ। ਕਿਸੇ ਵਸਤੂ ਦਾ ਹੰਕਾਰ ਨਹੀਂ ਕਰਨਾ, ਮਾਇਆ ਦਾ ਜਾਂ ਹੋਰ ਪਦਾਰਥਾਂ ਦਾ, ਇਹ ਕਹਿ ਕੇ ਦਰਸਾ ਰਹੇ ਹਨ।
ਸਾਰੰਗ ਮਹੱਲਾ ਪੰਜਵਾਂ।
ਸਾਰੰਗ ਰਾਗ ਹੈ, ਪੰਚਮ ਪਾਤਸ਼ਾਹ ਮਹਾਰਾਜ ਜੀ ਉਚਾਰਨ ਕਰਦੇ ਹੋਏ।
ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ।
ਹੇ ਪ੍ਰਭੂ ਮਹਾਰਾਜ ਜੀ, ਵਾਹਿਗੁਰੂ ਜੀ, ਮੋਹਿ ਕਵਨ, ਮੈਂ ਕਿਸ ਗਿਣਤੀ ਵਿੱਚ ਹਾਂ, ਅਨਾਥ ਯਤੀਮ ਹਾਂ, ਯਤੀਮ ਹਾਂ, ਮੇਰਾ ਕੋਈ ਆਸਰਾ ਨਹੀਂ ਮਹਾਰਾਜ ਤੁਹਾਡੇ ਤੋਂ ਬਿਨਾਂ। ਐਸੇ ਕਰਕੇ
ਕਵਨ ਮੂਲ ਤੇ ਮਾਨੁਖ ਕਰਿਆ।
ਮਹਾਰਾਜ ਧੰਨ ਕਵਨ ਮੂਲ ਤੇ ਮੂਲ ਜਿਹੜਾ ਕਿਹਾ ਜਾ ਸੀਗਾ ਨਿਕੰਮਾ, ਮਾਨੋ ਕਰਿਆ ਮਨੁੱਖ ਬੰਦਾ ਸੁੰਦਰ, ਚੁਰਾਸੀ ਲੱਖ ਜੂਨ ਦਾ ਬਾਦਸ਼ਾਹ ਮਨੁੱਖ ਹੈ। ਇਹ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੂਨ ਤੇਰੀ ਪਣਿਹਾਰੀ। ਧੰਨ ਮਹਾਰਾਜ ਮੂਲ ਕਿਹੋ ਜਿਹਾ, ਮਾਂ ਕੀ ਰਗਤ ਪਿਤਾ ਬੋ ਧਾਰਾ, ਮੂਰਤ ਸੂਰਤ ਕਰਿ ਅਪਾਰਾ। ਇਸ ਪਾਣੀ ਤੇ ਜਿਨ ਤੂੰ ਕਰਿਆ, ਮਾਟੀ ਕਾਲੇ ਦਿਉਰਾ ਕਰਿਆ। ਉਤ ਜੋਤ ਲੈ ਸੁਰਤ ਪ੍ਰੀਖਿਆ, ਮਾਤ ਗਰਭ ਮੈਂ ਜਿਨ ਤੂੰ ਰਾਖਿਆ। ਰਾਖਨਹਾਰ ਸਮਾਰਜਨਾ, ਸਗਲੇ ਛੋੜ ਵਿਚਾਰ ਮਨਾ। ਕੀ ਕਹਿੰਦੇ ਮਹਾਰਾਜ? ਮਹਾਰਾਜ ਇਹੋ ਜਿਹਾ ਨਿਕੰਮਾ ਨਿਕੰਮੀ ਥਾਂ ਤੋਂ ਕਿਹੋ ਜਿਹਾ ਬੰਦਾ ਮਹਾਰਾਜ ਬਣਾਤਾ ਤੁਸਾਂ ਨੇ, ਮਨੁੱਖ ਬੰਦਾ ਬਣਾਤਾ।
ਇਹੋ ਪ੍ਰਤਾਪ ਤੁਹਾਰਾ।
ਇਹ ਸਭ ਮਹਾਰਾਜ ਤੁਹਾਡਾ ਤੇਜ ਪ੍ਰਤਾਪ ਹੈ। ਤੁਹਾਨੂੰ ਮਹਾਰਾਜ ਕਿਰਪਾ ਕਰਦੇ ਹੋ।
ਰਹਾਉ।
ਵਿਸਰਾਮ ਦੇ ਕੇ ਉਚਾਰਨ ਕਰਦੇ ਹੋਏ
ਜੀ ਪ੍ਰਾਣ ਸਰਬ ਕੇ ਦਾਤੇ।
ਜੀ ਜਿੰਨੇ ਜੀਵ ਜੰਤ ਹੈ ਸਭ ਦੇ ਦਾਤਿਓ, ਸਭ ਦੇ ਪ੍ਰਾਣ ਸਵਾਸ ਵੀ ਜਿਹੜੇ ਚੱਲਦੇ ਹੈ ਉਹ ਤੁਹਾਡੇ ਹੁਕਮ ਦੀ ਚੱਲਣਾ ਕਰਦੇ ਹੈ। ਜਦੋਂ ਹੁਕਮ ਹੋ ਜੇ ਨਾ ਸੱਤ, ਫਿਰ ਸਵਾਸ ਵੀ ਖੜ੍ਹ ਜਾਂਦੇ ਹੈ। ਇਸ ਕਰਕੇ ਮਹਾਰਾਜ
ਗੁਣ ਕਹੇ ਨਾ ਜਾਹੇ ਅਪਾਰਾ।
ਇਹ ਤੁਹਾਡੇ ਗੁਣ ਬਹੁਤ ਜ਼ਿਆਦੇ ਹੈ, ਅਪਾਰ ਹੈ ਬਹੁਤ, ਜੇ ਕਹੀਏ ਕਹੇ ਨਹੀਂ ਜਾ ਸਕਦੇ, ਸਾਰੇ ਗੁਣ ਅਸੀਂ ਕਹਿ ਨਹੀਂ ਸਕਦੇ ਹਾਂ।
ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ।
ਸਭ ਦੇ ਮਾਲਕੋਂ ਪ੍ਰੀਤਮ, ਸਭ ਦੇ ਮਾਲਕੋਂ ਸਭ ਪ੍ਰਤਪਾਲਕ, ਸਾਰੇ ਜੀਵਾਂ ਤਾਈਂ ਪਾਲਣਾ ਕਰਨ ਵਾਲੇ ਹੋ।
ਸਰਬ ਘਟਾ ਆਧਾਰਾ।
ਸਾਰੇ ਜਿੰਨੇ ਘਟ ਸਰੀਰ ਹੈ, ਸਾਰੇ ਸਰੀਰਾਂ ਆਧਾਰ ਆਸਰਾ ਰੂਪ ਕਰਕੇ ਆਪ ਹੋ।
ਕੋਇ ਨ ਜਾਣੈ ਤੁਮਰੀ ਗਤ ਮਿਤ।
ਵਾਹਿਗੁਰੂ ਅਕਾਲ ਪੁਰਖ ਤੁਹਾਡੀ ਗਤ ਪ੍ਰਾਪਤੀ ਦੀ ਮਤ ਮਿੱਤ ਮਰਯਾਦਾ ਨੂੰ ਕੌਣ ਜਾਣ ਸਕਦਾ ਹੈ? ਕੋਈ ਨਹੀਂ ਜਾਣ ਸਕਦਾ। ਕਹਿੰਦੇ
ਆਪ ਹੈ ਏਕ ਪਸਾਰਾ।
ਆਪ ਹੀ ਇੱਕ ਬਹੁਤ ਵੱਡਾ, ਗਿਣਤੀ ਮਿਣਤੀ ਕੋਈ ਨਹੀਂ, ਬਹੁਤ ਵੱਡਾ ਪਸਾਰਾ ਸੰਸਾਰ ਦਾ। ਪਸਾਰ ਤਾਂ ਕੋਈ ਕਹਿ ਸਕਦਾ। ਕੋਟ ਬ੍ਰਹਮੇ ਜਗ ਸਾਜਨ ਲਾਏ, ਕੋਟ ਮਹੇਸ਼ ਪਾਏ ਖਪਾਏ, ਕੋਟ ਵਿਸ਼ਨ ਕਿੰਨੋ ਅਵਤਾਰ। ਤੁਹਾਨੂੰ ਮਹਾਰਾਜ ਏਡੇ ਵੱਡੇ ਹੋ, ਬਹੁਤ ਵੱਡਾ ਪਸਾਰਾ ਹੈ। ਇਸੇ ਕਰਕੇ
ਸਾਧ ਨਾਵ ਬੈਠਾਵੋ ਨਾਨਕ।
ਮਹਾਰਾਜ ਜੀ ਵਾਹਿਗੁਰੂ ਜੀ ਕਿਰਪਾ ਕਰੋ। ਸਾਧ ਨਾਮ, ਨਾਮ ਨਾ ਬੇੜੀ ਦਾ, ਸਾਧੂ ਮਹਾਤਮਾ ਬੇੜੀ ਤਰ੍ਹਾਂ ਪਾਰ ਕਰਨ ਵਾਲੇ, ਐਸਾ ਸੰਗਤ ਦੀ ਇੱਕ ਨਾਵ ਹੈ। ਸਾਧੂਆਂ ਦੀ ਸੰਗਤ ਹੀ ਨਾਵ ਬੇੜੀ ਹੈ। ਮਹਾਰਾਜ ਬਿਠਾਵੋ, ਸਾਨੂੰ ਸੰਗਤ ਕਰਨ ਲਾ ਦਿਓ। ਇਹ ਕਿਰਪਾ ਕਰਨਾ, ਕੋਈ ਜੀਅ ਤਾਂ ਨਹੀਂ ਕਰਦਾ ਸੰਗਤ ਕਰਨ ਨੂੰ, ਪਰ ਤੁਸੀਂ ਕਿਰਪਾ ਕਰੋਗੇ ਤਾਂ ਹੋ ਜਾਏਗੀ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹੋ ਕਾਜ ਤੁਮ ਆਪ ਕੀਓ। ਐਸੇ ਕਰਕੇ
ਭਵ ਸਾਗਰ ਪਾਰ ਉਤਾਰਾ।
ਜਿਸ ਕਰਕੇ ਸੰਗਤ ਰੂਪੀ ਬੇੜੀ 'ਚ ਬੈਠ ਕੇ ਸੰਸਾਰ ਤੋਂ ਪਾਰ ਉਤਰ ਜਾਈਦਾ ਹੈ।
ਸਾਰੰਗ ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਮਹਾਰਾਜ ਜੀ ਉਚਾਰਨ ਕਰਦੇ ਹੋਏ
ਆਵੈ ਰਾਮ ਸ਼ਰਨ ਵਡ ਭਾਗੀ।
ਉਹ ਰਾਮ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਏ, ਉਹਨੂੰ ਵੱਡੇ ਭਾਗਾਂ ਵਾਲਾ ਸਮਝੋ। ਅਥਵਾ ਭਾਵੇਂ ਮਾੜੇ ਭਾਗ ਹੈ, ਖੋਟੇ ਭਾਗ ਹੈ, ਭੈੜੇ ਭਾਗ ਹੈ, ਜੇ ਸੰਗਤ ਵਿੱਚ ਆ ਜਾਂਦਾ ਨਾ, ਉਹ ਵੱਡੇ ਭਾਗਾਂ ਵਾਲਾ ਹੋ ਜਾਂਦਾ ਹੈ ਸੰਗਤ ਕਰਕੇ।
ਏਕਸ ਬਿਨ ਕਿਛ ਹੋਰ ਨ ਜਾਣੈ।
ਅਸੀਂ ਤਾਂ ਜਿਹਦਾ ਸੰਗਤ ਕਰ ਲੈਂਦੇ ਨਾ, ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਸਿਆਣ ਗਿਆਨ ਨਹੀਂ ਕਰਨਾ ਕਰਦੇ।
ਅਵਰ ਉਪਾਵ ਤਿਆਗੀ।
ਅਵਰ ਜੇ ਹੋਰ ਕੋਈ ਯਤਨ ਕਰਨੇ ਆ ਕਈ ਤਰ੍ਹਾਂ ਦੇ, ਉਹ ਸਾਰੇ ਤਿਆਗ ਦਿੱਤੇ ਸਾਨੇ, ਕੋਈ ਵੀ ਕਿਸੇ ਤਰ੍ਹਾਂ ਦਾ ਯਤਨ ਨਹੀਂ ਕਰਨਾ ਕਰਾਂਗੇ।
ਰਹਾਉ।
ਵਿਸਰਾਮ ਦੇ ਕੇ ਉਚਾਰਨ ਕਰਦੇ ਹਨ।
ਮਨ ਬਚ ਕਰਮ ਆਰਾਧੈ।
ਅੱਗੇ।
ਹਰ ਹਰ।
ਹਾਂ, ਇੱਥੇ ਖੜ੍ਹ ਜਾ, ਠੀਕ ਆ, ਪੜ੍ਹ।
ਮਨ ਬਚ ਕਰਮ ਆਰਾਧੈ ਹਰ ਹਰ।
ਹਰ ਹਰ ਜੋ ਹਰੇ ਭਰੇ ਕਰਨ ਵਾਲਾ ਹੈ, ਹਰ ਜੋ ਪਾਪਾਂ ਦਾ ਹਾਰਕ ਹੈ, ਐਸੇ ਹਰੀ ਦੇ ਨਾਮ ਨੂੰ ਮਨ ਕਰਕੇ, ਬਚ ਬਾਣੀ ਕਰਕੇ, ਸਰੀਰ ਕਰਕੇ ਅਰਾਧੈ, ਉਹਨੂੰ ਯਾਦ ਕਰਨਾ ਕਰੋ, ਉਦੋਂ ਉਹਨੂੰ ਚੇਤੇ ਕਰਨਾ ਕਰੋ।
ਸਾਧ ਸੰਗ ਸੁਖ ਪਾਇਆ।
ਜਿਨ੍ਹਾਂ ਨੇ ਸੰਗਤ ਕੀਤੀ ਹੈ ਮਹਾਤਮਾ ਦੀ, ਉਹਨਾਂ ਨੇ ਸੁਖ ਸ਼ਾਂਤੀ ਪਾਉਣਾ ਕੀਤੀ ਹੈ।
ਆਨੰਦ ਬਨੋਦ ਅਕਥ ਕਥਾ ਰਸ।
ਅਨ ਅਕਥ ਕਥਾ ਰਸ, ਜਿਹੜਾ ਕਥਾ ਦਾ ਰਸ ਹੈ ਅਕਥ ਹੀ ਹੈ। ਅਕਥ ਆਨੰਦ ਵਿਨੋਦ ਵਿਨੋਦ ਅਨੇਕਾਂ ਤਰ੍ਹਾਂ ਦੇ ਕੌਤਕ ਕਥਾ ਦੁਆਰਾ ਸੁਣੀਦੇ ਹੈ, ਆਨੰਦ ਪ੍ਰਾਪਤ ਹੁੰਦਾ ਹੈ। ਇਹ ਵਿਚਾਰਾਂ ਅਕਥ ਹੀ ਹੈ। ਸੁਣ ਹਰ ਕਥਾ ਉਤਾਰੀ ਮੈਲ, ਮਹਾ ਪੁਨੀਤ ਪਏ ਸੁਖ ਸੈਲ। ਸਾਡੇ ਵਰਗੇ ਜਿਹੜੇ ਕੋਈ ਖੇਤੀਬਾੜੀ, ਦੁਕਾਨ, ਵਣਜ ਵਪਾਰ, ਨੌਕਰੀ ਚਾਕਰੀ ਕੁਝ ਨਹੀਂ ਕਰਨਾ, ਜੋ ਕੁਝ ਪ੍ਰਾਪਤ ਹੁੰਦਾ ਸੰਗਤਾਂ ਵੱਲੋਂ ਪ੍ਰਾਪਤ ਹੁੰਦਾ, ਵਿਹਲਿਆਂ ਨੂੰ ਬੇਅੰਤ ਪਦਾਰਥ ਦਿੰਦੇ ਹੈ। ਸਾਨੂੰ ਮਹਾਰਾਜ ਕਹਿੰਦੇ, ਗੁਰਮੁਖੋ ਓਏ ਸੰਤੋ, ਸੰਤ ਕਹਾਉਣਿਓ, ਸੁਣੋ ਗੱਲ ਕੀ ਕਹਿੰਦੇ ਆ, ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਕਥਾ ਕਰੋ, ਹਰ ਹਰ ਨਾਮ ਬੋਹਿਥ ਕਲਯੁਗ ਖੇਟ ਗੁਰ ਸਭ ਤਰੋ। ਉਹ ਕਲਯੁਗ ਹੈ ਸੰਤੋ, ਵਿਹਲਾ ਨਖਾਈ ਜਾਂਦੇ ਹੋ, ਆਓ ਇਕੱਠੇ ਹੋ ਕੇ ਕਰੋ। ਜੇ ਗੁਰੂ ਘਰ ਦੇਖਿਆ ਸਾਨੇ, ਗੁਰੂ ਘਰ ਦੇ ਵਿੱਚ ਸੰਗਤਾਂ ਜੁੜ ਕੇ ਕੀਰਤਨ ਕਥਾ ਬਾਣੀ ਪੜ੍ਹੀ ਜਾਂਦੇ, ਜਿੰਨੇ ਗੁਰਦੁਆਰੇ ਹੋਣਗੇ ਜਿੰਨੇ ਵੀ ਸਭਰਾਵਾਂ ਇੱਕ ਪਿੰਡ ਹੈ, ਪੰਦਰਾਂ ਪੱਤੀਆਂ ਹੈ, ਪੰਦਰਾਂ ਗੁਰਦੁਆਰੇ ਹੈ। ਸੰਤ ਵੱਡੇ ਜਾਂਦੇ ਰਹੇ, ਅਸੀਂ ਜਾਂਦੇ ਰਹੇ ਹਾਂ। ਸਾਰੇ ਗੁਰਦੁਆਰਿਆਂ 'ਚ ਕੀਰਤਨ ਜਾਂ ਬਾਣੀ ਪੜ੍ਹੀ ਜਾਂਦੀ। ਬੇਅੰਤ ਐਸਾ ਹੀ ਹੈ, ਗੁਰੂ ਘਰ ਦੀ ਮਰਜ਼ਾਦਾ ਹੈ। ਇਸ ਕਰਕੇ ਕਹਿ ਰਹੇ ਹੈ ਸੰਤੋ, ਹਾਂਜੀ,
ਆਨੰਦ ਬਨੋਦ ਅਕਥ ਕਥਾ ਰਸ।
ਕਥਾ ਦਾ ਰਸ ਅਕਥ ਹੈ, ਆਨੰਦ ਪ੍ਰਾਪਤ ਹੁੰਦਾ ਵਿਨੋਦ, ਅਨੇਕਾਂ ਤਰ੍ਹਾਂ ਦੇ ਕੌਤਕ ਦੇਖੇ ਜਾਂਦੇ ਹੈ, ਕਿਉਂਕਿ ਕਥਾ ਵਿੱਚ ਪ੍ਰਮਾਣ ਦਿੱਤੇ ਜਾਂਦੇ ਆ, ਫਲਾਣੇ ਨੇ ਐਂ ਕੀਤਾ, ਫਲਾਣੇ ਧਰੂੰ ਭਗਤ ਪ੍ਰਹਿਲਾਦ ਜਾਂ ਹੋਰ ਮਹਾਤਮਾ, ਕਈ ਗਲਤ ਲੋਕ ਹੋਏ, ਉਹਨਾਂ ਦੀ ਕਥਾਵਾਂ, ਇਹ ਕੌਤਕ ਹੈ, ਦੇਖਿਆ ਜਾਂਦਾ ਹੈ। ਫਿਰ ਮਨ 'ਤੇ ਹੁੰਦਾ ਬਈ ਇਹ ਮਾੜੇ ਕੰਮ ਕੀਤੇ ਤਾਂ ਉਹਨਾਂ ਦਾ ਮਾੜਾ ਫਲ ਭੋਗਿਆ, ਚੰਗੇ ਕਰਮ ਕੀਤੇ ਧਰੂ ਪ੍ਰਹਿਲਾਦ ਆਦਿਕਾਂ ਨੇ ਤਾਂ ਚੰਗੀ ਪਦਵੀ ਪ੍ਰਾਪਤ ਹੋ ਗਈ। ਇਹ ਕੌਤਕ ਕਥਾ ਦੁਆਰਾ ਸੁਣੇ ਜਾਂਦੇ ਆ, ਦੇਖੇ ਜਾਂਦੇ ਆ।
ਸਾਚੈ ਸਹਿਜ ਸਮਾਇਆ।
ਸੁਭਾਵ ਕੀ ਸੱਚੇ ਪਰਮਾਤਮਾ ਦੇ ਪ੍ਰੇਮ ਵਿੱਚ ਸਮਾ ਜਾਂਦੇ ਹਨ।
ਕਰ ਕਿਰਪਾ ਜੋ ਆਪਣਾ ਕੀਨੋ।
ਜਿਨ੍ਹਾਂ ਦੇ ਕਿਰਪਾ ਕੀਤੀ ਉਹਨੂੰ ਆਪਣੇ ਬਣਾਉਣਾ ਕੀਤਾ ਹੈ।
ਤਾਕੀ ਊਤਮ ਬਾਣੀ।
ਉਹਨਾਂ ਦੀ ਬਾਣੀ ਜਿਹੜੀ ਮੁਖੋਂ ਬੋਲਦੇ ਉੱਤਮ ਸ੍ਰੇਸ਼ਟ, ਗਲਤ ਨਹੀਂ ਬੋਲਦੇ, ਪਿਆਰ ਭਰੇ ਸ਼ਬਦ ਮੁਖੋਂ ਬੋਲਣਾ ਕਰਦੇ ਹਨ।
ਸਾਧ ਸੰਗ ਨਾਨਕ ਨਿਸਤਰੀਐ।
ਸ੍ਰੀ ਗੁਰੂ ਮਹਾਰਾਜ ਕਾ ਸਾਧੂ ਸੰਗਤ ਕਰਕੇ ਇਸ ਪਰਪੰਚ ਸੰਸਾਰ ਤੋਂ ਤਰਨਾ ਹੁੰਦਾ ਹੈ।
ਜੋ ਰਾਤੇ ਪ੍ਰਭ ਨਿਰਵਾਣੀ।
ਜਿਹੜੇ ਨਿਰਵਾਣ ਬੰਧਨਾਂ ਤੋਂ ਰਹਿਤ ਹੋ ਕੇ ਪਰਮਾਤਮਾ 'ਚ ਰਚੇ ਰਹਿੰਦੇ ਹਨ।
ਸਾਰੰਗ ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਮਹਾਰਾਜ ਜੀ ਉਚਾਰਨ ਕਰਦੇ ਹੋਏ
ਜਾਤੇ ਸਾਧੂ ਸ਼ਰਨ ਗਈ।
ਤੁਕਾ ਰਹੋ ਦੇ
ਸਾਂਤ ਸਹਿਜ ਮਨ ਭਇਓ ਪਰਗਾਸਾ।
ਸ਼ਾਂਤੀ ਆ ਗਈ, ਮਨ 'ਚ ਗਿਆਨ ਹੋ ਗਿਆ, ਗਿਆਨ ਦਾ ਪ੍ਰਕਾਸ਼ ਹੋ ਗਿਆ,
ਬਿਰਥਾ ਕਛੂ ਨ ਰਹੀ।
ਕੋਈ ਬਿਰਥਾ ਪੀੜਾ ਦੁੱਖ ਰਿਹਾ ਹੀ ਨਹੀਂਗਾ ਕੋਈ, ਸਭ ਕੁਝ ਹੋ ਗਿਆ। ਇਸ ਕਰਕੇ ਕਿੱਥੋਂ ਹੋਇਆ? ਸੰਗਤ ਦੁਆਰਾ। ਹੁਣ ਜਿਗਿਆਸੂ ਕੋ ਕਹਿੰਦਾ ਹੈ,
ਜਾਤੇ ਸਾਧੂ ਸ਼ਰਨ ਗਈ।
ਇਸ ਕਰਕੇ ਜਿਨ੍ਹਾਂ ਜਿਨ੍ਹਾਂ ਸੰਗਤ ਕੀਤੀ ਦੁੱਖ ਤੇ ਦੂਰ ਹੋ ਗਏ ਕਾਜ ਜਾਂ ਤੇ ਇਸ ਵਾਸਤੇ ਸਾਨੇ ਵੀ ਸੰਗਤ ਗ੍ਰਹਿਣ ਕਰਨਾ ਕੀਤੀ। ਸੰਗਤ ਕਰੋ ਭਾਈ, ਜਿਨ ਕੇ ਪਾਇਆ ਸਾਧ ਸੰਗਤੀ, ਬਿਨ ਸੰਗਤ ਹੰਕਾਰ ਨਾ ਭੱਗੈ। ਅਸੀਂ ਕਰਨ ਲੱਗ ਗਏ ਹਾਂ।
ਸ਼ਾਂਤ ਸਹਿਜ ਮਨ ਭਇਓ ਪਰਗਾਸਾ।
ਸ਼ਾਂਤੀ ਆ ਗਈ, ਮਨ 'ਚ ਗਿਆਨ ਦਾ ਪ੍ਰਕਾਸ਼ ਹੋ। ਗਿਆਨ ਮੈਂ ਕੌਣ ਆ? ਗਿਆਨ ਹੈ ਕਿਹੜੇ? ਕਈ ਪ੍ਰਕਾਰ ਦਾ ਗਿਆਨ ਹੈ, ਸਮਾਨ ਗਿਆਨ, ਵਿਸ਼ੇਸ਼ ਗਿਆਨ, ਅਪਰੋਖ ਗਿਆਨ, ਸੰਬੰਧ ਗਿਆਨ, ਸਮਾਏ ਗਿਆਨ, ਪਰੋਖ ਗਿਆਨ, ਅਪਰੋਖ ਗਿਆਨ। ਇਸ ਕਰਕੇ ਨਾ ਗਿਆਨ ਹੋਇਆ ਜਿਹੜੇ ਕੰਮ ਲਈ ਆਇਆ, ਕਿਹੜਾ ਕੰਮ ਕਰਨੇ ਯੋਗ ਹੈ, ਇਹ ਸਾਰਾ ਕੁਝ ਸੰਗਤ ਵਿੱਚੋਂ ਪ੍ਰਾਪਤ ਹੋਣਾ ਕੀਤਾ।
ਬਿਰਥਾ ਕਛੂ ਨ ਰਹੀ।
ਬਿਰਥਾ ਪੀੜਾ ਦੁੱਖ ਕੋਈ ਰਿਹਾ ਨਹੀਂ ਹੈਗਾ, ਉਹ ਦੁੱਖ ਵੀ ਸੁੱਖ ਰੂਪ ਹੋ ਗਏ। ਦੁੱਖ ਦਾਰੂ ਸੁਖ ਰੋਗ ਭਇਆ ਦੇ ਮਹਾਂਵਾਕ ਅਨੁਸਾਰ ਦੁੱਖ ਨੂੰ ਸੁਖ ਰੂਪ ਕਰਕੇ ਜਾਣਨਾ ਕੀਤਾ।
ਰਹਾਉ।
ਵਿਸਰਾਮ ਦੇ ਕੇ ਉਚਾਰਨ ਕਰਦੇ ਆ।
ਹੋਵੋ ਕਿਰਪਾਲ ਨਾਮ ਦੇਹੋ ਆਪਣਾ।
ਵਾਹਿਗੁਰੂ ਜੀ ਕਿਰਪਾ ਕਰੋ ਸਾਡੇ ਤੇ, ਕਿਰਪਾ ਕਰੋ ਸਾਨੂੰ ਆਪਣੇ ਨਾਮ ਦੀ ਦਾਤ ਦੇਣਾ ਕਰੋ।
ਬੇਨਤੀ ਇਹ ਕਹੀ।
ਬਿਰਸੀ
ਬੇਨਤੀ ਇਹ ਕਹੀ।
ਅਸੀਂ ਇਹ ਬੇਨਤੀ ਆਪ ਅੱਗੇ ਕਹੀ ਕਹੀ ਹੈ, ਕਹਿਣਾ ਕੀਤੀ ਹੈ ਕਿ ਮਹਾਰਾਜ ਬੇਨਤੀ ਸੁਣ ਲਓ, ਨਾਮ ਦੀ ਦਾਤ ਦੇ ਦਿਓ।
ਆਨ
ਐਸੇ
ਆਨ ਵਿਵਹਾਰ ਬਿਸਰੇ ਪ੍ਰਭ ਸਿਮਰਤ।
ਪ੍ਰਭ ਸਿਮਰਤ, ਵਾਹਿ ਦਾ ਸਿਮਰਨ ਕਰਨੇ ਕਰਕੇ ਆਨ ਬਿਹਾਰ, ਆਨ ਜਿਹੜੇ ਦੁਨਿਆਵੀ ਬਿਹਾਰ ਹੈ ਇਹ ਸਾਰੇ ਵਿਸਰ ਗਏ। ਲੋਕ ਦਿਖਾਵਾ, ਬਹੁਤ ਵੱਡੇ ਵੱਡੇ ਮੰਦਰ ਮਕਾਨ, ਬੜੀਆਂ ਜਾਇਦਾਦਾਂ ਬਣਾ ਲੈਂਦੇ ਆ, ਬਹੁਤ ਹੀ ਸੁੰਦਰ ਬਣਾ ਲੈਂਦੇ ਆ। ਜਦੋਂ ਸਿਮਰਨ ਕੀਤਾ ਕੀ ਕਹਿੰਦੇ ਆ ਮਹਾਰਾਜ ਜੀ ਕੋ ਕਹਿੰਦੇ ਆ, ਕੀ ਕਹਿੰਦੇ ਆ? ਸੰਤਨ ਕੀ ਝੁੰਗਿਆ ਭਲੀ ਫਟਕ ਸੂਚੀ ਗਾਓ, ਆਗ ਲਗਈ ਧੌਲ ਲੈ ਜੇ ਨਾਹੀ ਹਰ ਕੋ ਨਾਉ। ਧੌਲ ਦਾ ਬੜੇ ਬੜੇ ਮੰਦਰ ਅੱਗ ਲੱਗਦੇ ਨੇ, ਕੰਮ ਲੱਗੀ ਅੱਗ, ਬੜੇ ਬੜੇ ਮੰਦਰ ਜਾ ਕੇ ਦੇਖਿਆ ਬੜੇ ਅੱਗ ਲੱਗੀ, ਅੱਗ ਮੱਚਦੀ ਹੈ। ਲੜਾਈਆਂ ਝਗੜੇ, ਤੂੰ ਤੂੰ ਮੈਂ ਮੈਂ, ਪਿਓ ਦੀ ਗੱਲ ਪੁੱਤਰ ਨਹੀਂ ਮੰਨਦਾ, ਘਰਾਂ ਵੱਲ ਨਹੀਂ ਮੰਨਦੇ, ਜਵਾਕ ਜੱਲੇ ਪੁੱਠੇ, ਦਾੜੀ ਕੇਸ ਮਰਾਤਾ ਕਿਸੇ ਨੇ, ਪਿਓ ਬੜਾ ਦੁਖੀ ਹੁੰਦਾ, ਮਾਂ ਦੁਖੀ ਹੁੰਦੀ ਹੈ, ਗਲਤ ਖਾਨ ਹੈ ਨਾ। ਅੱਗ ਮੱਚਦੀ, ਅੱਗ ਲੱਗੀ ਆ ਧੌਲਰਾਂ ਨੂੰ। ਸੰਤਨ ਕੀ ਝੁੰਗਿਆ ਭਲੀ, ਸੰਤਾਂ ਝੁੰਗੀ ਹੈ, ਇੱਕ ਹੁੰਦੀ ਹੈ ਛੱਪਰੀ। ਝੁੰਗੀ ਹੁੰਦਾ ਕੰਨ ਜੇ ਪਾ ਦੇਣੇ ਡੱਕੇ, ਉਹਨੂੰ ਝੁੰਗੀ ਕਹਿੰਦੇ। ਬੜੀ ਚੰਗੀ ਆ ਉਹ ਤਾਂ। ਜਿੱਥੇ ਨਾਮ ਜਪਿਆ ਮੇਰੇ ਪਿਆਰੇ, ਸਿਆਸਤ ਸੋਇਨ ਚਵਾਰੇ। ਜਿੱਥੇ ਨਾਮ ਨਾ ਜਪਿਆ ਮੇਰੇ ਗੋਬਿੰਦਾ, ਸੇਈ ਨਗਰ ਉਜਾੜੀ ਜੀਉ। ਉਹ ਨਗਰ ਕੁਗਬਾਦ ਉਜਾੜੀਆ ਬਿਆਵਾਨ। ਇਸ ਕਰਕੇ ਨਾ ਨਾਮ ਦੇ ਜਪਣੇ ਕਰਕੇ ਫਿਰ ਵਾਧੂ ਦਾ ਅਡੰਬਰ, ਆਹ ਕਰ ਲਓ, ਫਲਾਣਾ ਕਰ ਲਓ, ਬਸ ਕੋਈ ਲੋੜ ਨਹੀਂ, ਇੰਨਾ ਕਰੋ ਜਿੰਨਾ ਕੁ ਸਾਡਾ ਖਾਣ ਪੀਣ ਦਾ ਸਾਧਨ ਹੈ, ਰੋਟੀ ਪਾਣੀ ਦਾ ਸਾਧਨ ਹੀ ਹੈ ਨਾ, ਜਿਸ ਕਰਕੇ ਸਾਨੂੰ ਕਰਨਾ ਪੈਂਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿਣਾ ਕਰਦੇ ਆ,
ਆਨ ਵਿਵਹਾਰ ਬਿਸਰੇ ਪ੍ਰਭ ਸਿਮਰਤ।
ਪ੍ਰਭੂ ਦਾ ਸਿਮਰਨ ਕਰਨੇ ਕਰਕੇ ਹੋਰ ਜਿਹੜੇ ਵਿਹਾਰ ਹੈ ਦੁਨਿਆਵੀ, ਆਹ ਕਰ ਲਓ, ਫਲਾਣਾ ਕਰ ਲਓ, ਵੱਡੇ ਬਣ ਜਾਵਾਂਗੇ, ਵੱਡੇ ਬਣ ਜਾਵਾਂਗੇ, ਵੱਡੇ ਬਣ ਜਾਵਾਂਗੇ। ਵੱਡਾ ਬਣ ਕੇ ਕੀ ਕਰੇਗਾ? ਵੱਡਾ ਹੋਏ ਵਡਿਆਈ ਖਾਏ, ਖਾਜੂ ਤੈਨੂੰ, ਤੇਰੇ ਸਾਰੇ ਜਿਹੜੇ ਗੁਣ ਨਸ਼ਟ ਹੋ ਜਾਣਗੇ। ਇਉਂ ਕਰਕੇ
ਪਾਇਓ ਲਾਭ ਸਹੀ।
ਹੈਂ
ਪਾਇਓ ਲਾਭ ਸਹੀ।
ਸਹੀ ਨਿਸ਼ਚੈ ਕਰਕੇ ਲਾਹਾ ਲੈਣਾ ਕਰੋ, ਲਾਭ ਪਾਓ। ਜਿਹੜੀ ਗੱਲ ਵਿੱਚ ਲਾਭ ਲਾਭ ਲਾਹਾ ਹੈ ਨਾ, ਉਹ ਸਹੀ ਨਿਸ਼ਚੈ ਕਰ ਲਓ, ਬਸ ਇਹ ਤਾਂ ਗੁਣਕਾਰੀ ਚੀਜ਼ ਹੈ, ਕਰ ਲਈਏ। ਇਉਂ ਕਰਕੇ
ਜੈ ਤੇ ਉਪਜਿਓ ਤਹੀ ਸਮਾਨੋ।
ਬਸ ਜਿਸ ਪਰਮਾਤਮਾ ਤੋਂ ਪੈਦਾ ਹੋ ਕੇ ਜੀਵ ਕੋਟੀ ਚ ਆਇਆ ਸੀ, ਭਜਨ ਸਿਮਰਨ ਨਾਮ ਜਪ ਕੇ ਉਸੇ 'ਚ ਸਮਾ ਕੇ ਮਿਲ ਗਏ।
ਸਾਈ ਬਸਤ ਅਹੀ।
ਸਾਈ ਵਸਤ ਉਹੀ ਵਸਤੂ ਇਹੀ ਹੈ, ਉਹ ਵੀ ਹੈ ਆਤਮਿਕ ਰਸ ਆਨੰਦ, ਬ੍ਰਹਮਾਨੰਦ, ਉਹ ਪ੍ਰਾਪਤ ਹੋ ਗਿਆ।
ਕਹੁ ਨਾਨਕ ਭਰਮ ਗੁਰ ਖੋਇਓ।
ਸ੍ਰੀ ਗੁਰੂ ਮਹਾਰਾਜ ਕਹਿੰਦੇ ਆ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ। ਸਾਡੇ ਜੋ ਭਰਮ ਸੀਗਾ, ਪੰਜ ਪ੍ਰਕਾਰ ਦਾ ਭਰਮ ਹੈ: ਭੇਦ ਭਰਮ, ਕਰਤੱਤ ਭਰਮ, ਗੁਣ ਸੰਗ ਭਰਮ ਵਿਕਾਰ, ਬ੍ਰਹਮ ਤੇ ਸਤ ਭਰਮ, ਪਾਂਚੋ ਭਰਮ ਸੰਸਾਰ। ਪਹਿਲਾਂ ਭੇਦ ਭਰਮੀ ਪੰਜ ਪ੍ਰਕਾਰ ਦਾ ਭੇਦ, ਜੀਵ ਦਾ, ਜੀਵ ਜੜ ਦਾ, ਜੜ ਜੀਵ ਦਾ, ਜੀਵ ਜੀਵ ਦਾ। ਲੋ ਇਹੀ ਪੰਜ ਪ੍ਰਕਾਰ ਦਾ ਮਿਟਣਾ ਔਖਾ ਹੈ, ਪਰ ਬੜੀ ਕਿਰਪਾ ਹੋਈ ਮਹਾਰਾਜ ਨੇ, ਦੂਰ ਹੋ ਗਿਆ।
ਜੋਤੀ ਜੋਤ ਸਮਈ।
ਜੋਤ ਪਰਤਕ ਜੋਤ ਭਿੰਨ ਭਿੰਨ ਜੋ ਹੈ, ਉਹ ਜੋਤੀ ਜੋਤ ਬ੍ਰਹਮ ਪਰਮਾਤਮਾ ਜੋਤ ਰੂਪ ਹੈ, ਉਹ 'ਚ ਸਮਾ ਗਈ ਹੈ।